ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਬੈਲ ਨੋਟੀਫਿਕੇਸ਼ਨ ਨੂੰ ਵੀ ਜ਼ਰੂਰ ਔਨ ਕਰਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਦੇ ਬਲੌਗ ਦੀ ਸਟਾਰਟਿੰਗ ਕਰਦੇ ਹਾਂ ਜੀ ਆਪਾਂ। ਤੇ ਇਹ ਕਲਿੱਪ ਆਪਾਂ ਐਡ ਕਰੀ ਹੈ ਜੀ 29 ਤਰੀਕ ਦੀ, ਕਿਉਂਕਿ 29 ਤਰੀਕ ਨੂੰ ਸਵੇਰੇ 3, 3:15 ਵਜੇ ਆਪਣੀ ਝੋਟੀ ਸੂ ਪਈ ਸੀ ਤੇ ਆਪਣੀ ਝੋਟੀ ਆਪਣੇ ਆਪ ਸੂ ਪਈ ਸੀ, ਕੋਈ ਵੀ ਦਿੱਕਤ ਨਹੀਂ ਆਈ ਜੀ। ਤੇ ਇੱਥੇ ਆਪਾਂ ਕੱਲ੍ਹ ਪਸ਼ੂਆਂ ਨੂੰ ਸ਼ਾਮ ਦੇ ਟਾਈਮ ਨਵਾ ਰਹੇ ਸੀਗੇ ਜੀ। ਤੇ ਹੁਣ ਆਪਾਂ ਪਸ਼ੂਆਂ ਨੂੰ ਨਵਾ ਕੇ, ਪਾਣੀ ਪਿਆ ਕੇ ਫਿਰ ਸੰਨੀ ਤੇ ਬੰਨ੍ਹ ਦਾਂਗੇ, ਕਿਉਂਕਿ ਫਿਰ ਪਸ਼ੂ ਸ਼ਾਮ ਤੱਕ ਸੰਨੀ ਖਾ ਲੈਣਗੇ ਘੰਟੇ ਡੇਢ ਘੰਟੇ 'ਚ। ਫਿਰ ਆਪਾਂ ਉਸ ਤੋਂ ਬਾਅਦ ਧਾਰਾਂ ਕੱਢ ਕੇ ਫਿਰ ਆਪਾਂ ਪਾਣੀ ਪਿਆ ਕੇ ਬਚੇ ਹੋਏ ਨੀਰੇ ਚਾਰੇ 'ਤੇ ਆਪਾਂ ਦਾਣਾ ਲਾ ਦਾਂਗੇ। ਤੇ ਫਿਰ ਐਨੇ ਆਪਾਂ ਮੱਛਰਦਾਨੀ ਦੱਬ ਦਿੰਦੇ ਆਂਗੇ, ਕਿਉਂਕਿ ਹਲੇ ਮੱਛਰ ਹੈਗੇ ਜੀ, ਤਾਂ ਕਰਕੇ ਆਪਾਂ ਮੱਛਰਦਾਨੀ ਲਾ ਦਿੰਦੇ ਆਂਗੇ। ਤੇ ਹੁਣ ਆਪਣੇ ਹਰਾ ਚਾਰਾ ਹੋ ਗਿਆ ਜੀ ਖਤਮ, ਕਿਉਂਕਿ ਜਿਹੜਾ ਹਰਾ ਚਾਰਾ ਹੈਗਾ ਉਹ ਥੋੜ੍ਹਾ ਜਿਹਾ ਪੱਕਾ ਹੈਗਾ ਤੇ ਆਪਾਂ ਉਹ ਪਸ਼ੂਆਂ ਨੂੰ ਨਹੀਂ ਪਾਉਂਦੇ, ਕਿਉਂਕਿ ਨਾ ਪੱਕਾ ਹਰਾ ਚਾਰਾ ਪਸ਼ੂ ਖਾਂਦੇ ਨੇ ਤੇ ਆਪਣੇ ਕੋਈ ਜ਼ਿਆਦਾ ਪਸ਼ੂ ਨਹੀਂ ਹੈਗੇ, ਤਾਂ ਕਰਕੇ ਆਪਾਂ ਸੰਨੀ ਪਾ ਦਿੰਦੇ ਆਂਗੇ। ਤੇ ਐਨੇ ਆਪਾਂ ਹੁਣ ਦੋ ਕਿਆਰੇ ਅੱਜ ਮੱਕੀ ਦੇ ਬੀਜ ਦਾਂਗੇ ਜੀ। ਤੇ ਐਨੇ 20-22 ਦਿਨ 'ਚ ਛੋਟੀ ਛੋਟੀ ਐਨੇ ਜਦੋਂ ਹੋ ਗਈ ਤਾਂ ਫਿਰ ਆਪਾਂ ਛੋਟੀ ਨੂੰ ਇਹ ਵਾਢਾ ਲਾ ਲਾਂਗੇ, ਜ਼ਿਆਦਾ ਵੱਡੀ ਨਹੀਂ ਕਰਦੇ। ਤੇ ਫਿਰ ਐਨੇ ਉਸ ਤੋਂ ਬਾਅਦ ਆਪਣੇ ਬਰਸੀਨ ਦਾ ਹਰਾ ਹੋ ਜਾਊਗਾ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜੀ ਵੀ ਆਪਾਂ ਜਿਹੜੀ ਆਪਣੀ ਸੂਈ ਹੋਈ ਝੋਟੀ ਹੈ ਵੀ ਉਹਨੂੰ ਆਪਾਂ ਪਹਿਲੇ 2 ਦਿਨ ਕੀ ਪਾਇਆ ਹੈਗਾ। ਤੇ ਜਦੋਂ ਆਪਣੀ ਝੋਟੀ ਸੂਈ ਹੈ ਜੀ ਤਾਂ ਆਪਾਂ ਪਹਿਲੇ 2 ਦਿਨ ਇਕੱਲਾ ਹਰਾ ਚਾਰਾ ਤੇ ਗੁੜ ਪਾਇਆ ਹੈਗਾ। ਤੇ ਬਾਕੀ ਨਾਲ ਆਪਾਂ ਕੈਲਸ਼ੀਅਮ ਜੈਲ ਦੀਆਂ ਚਾਰ ਬੋਤਲਾਂ ਜ਼ਰੂਰ ਦਿੰਦੇ ਹਾਂ ਜੀ, ਕਿਉਂਕਿ ਇੱਕ ਕੈਲਸ਼ੀਅਮ ਜੈਲ ਦੀ ਬੋਤਲ ਆਪਾਂ ਜਦੋਂ ਪਸ਼ੂ ਸੂੰਦਾ ਹੈਗਾ ਤਾਂ ਉਹ ਤੋਂ ਪਹਿਲਾਂ ਦੇ ਦਿੰਦੇ ਆਂਗੇ, ਕਿਉਂਕਿ ਫਿਰ ਇਸ ਨਾਲ ਪਸ਼ੂ 'ਚ ਕਮਜ਼ੋਰੀ ਨਹੀਂ ਆਉਂਦੀ। ਤੇ ਬਾਕੀ ਤਿੰਨ ਬੋਤਲਾਂ ਆਪਾਂ ਇੱਕ ਇੱਕ ਦਿਨ ਦੇ ਗੈਪ 'ਤੇ ਬਾਅਦ 'ਚੋਂ ਦੇ ਦਿੰਦੇ ਆਂਗੇ, ਤਾਂ ਕਰਕੇ ਫਿਰ ਪਸ਼ੂ ਵਧੀਆ ਰਹਿੰਦਾ ਹੈਗਾ, ਕੋਈ ਕਮਜ਼ੋਰੀ ਨਹੀਂ ਆਉਂਦੀ। ਤੇ ਇੱਥੇ ਹੁਣ ਇਹਨਾਂ ਨੂੰ ਸੰਨੀ ਪਾ ਕੇ ਆਪਾਂ ਬੰਨ੍ਹ ਦਿੱਤਾ ਸੀਗਾ। ਤੇ ਫਿਰ ਉਸ ਤੋਂ ਬਾਅਦ ਆਪਾਂ ਆਪਣੀ ਸੂਈ ਹੋਈ ਝੋਟੀ ਨਮਾ ਕੇ ਅੰਦਰ ਕਰਤੀ ਸੀ, ਕਿਉਂਕਿ ਜਦੋਂ ਆਪਣਾ ਪਸ਼ੂ ਸੂ ਜਾਂਦਾ ਜੀ ਤਾਂ ਆਪਾਂ ਪਹਿਲੇ 2 ਦਿਨ ਪਸ਼ੂ ਨੂੰ ਗਰਮ ਪਾਣੀ ਨਾਲ ਹੀ ਨਵਾਉਂਦੇ ਆਂਗੇ। ਤੇ ਆਪਾਂ ਗਰਮ ਪਾਣੀ ਨਾਲ ਨਵਾ ਕੇ ਫਿਰ ਤੇਲ ਮਸਲ ਦਿੰਦੇ ਆਂਗੇ, ਤਾਂ ਇਸ ਨਾਲ ਪਸ਼ੂ ਦੇ ਹੱਡ ਵਧੀਆ ਲੇਸੇ ਜਾਂਦੇ ਨੇਗੇ।
ਤੇ ਫਿਰ ਉਸ ਤੋਂ ਬਾਅਦ ਆਪਾਂ ਤੀਜੇ ਜਾਂ ਚੌਥੇ ਦਿਨ ਮੋਟਰ ਵਾਲੇ ਪਾਣੀ ਨਾਲ ਲੱਗ ਜਾਂਦੇ ਆਂਗੇ ਨਵਾਉਣ, ਕਿਉਂਕਿ ਪਹਿਲੇ 2 ਦਿਨ 'ਚ ਹੀ ਪਸ਼ੂ ਨੂੰ ਕਈ ਵਾਰ ਬੁਖਾਰ ਵੀ ਆ ਜਾਂਦਾ ਹੈਗਾ ਅਤੇ ਆਪਾਂ ਨੂੰ ਇੱਕੋ ਦਮ ਠੰਡੇ ਪਾਣੀ ਨਾਲ ਨਹੀਂ ਨਵਾਉਣਾ ਚਾਹੀਦਾ। ਅਤੇ ਹੁਣ ਇੱਥੇ ਆਪਾਂ ਸਾਰੇ ਪਸ਼ੂ ਨਵਾ ਕੇ ਅੰਦਰ ਬੰਨ੍ਹ ਦਿੱਤੇ ਸੀਗੇ। ਅਤੇ ਹੁਣ ਇਸ ਤੋਂ ਬਾਅਦ ਆਪਾਂ ਦੁੱਧ ਵਾਲੀਆਂ ਦੀ ਕਰ ਦਾਂਗੇ ਜੀ ਸੰਨੀ। ਅਤੇ ਇਹਨਾਂ ਨੂੰ ਆਪਾਂ ਵੜੇਵਿਆਂ ਦੀ ਖਲ, ਫੀਡ ਅਤੇ ਦਲੀਆ ਤਿੰਨੋਂ ਚੀਜ਼ਾਂ ਪਾ ਦਿੰਦੇ ਆਂਗੇ ਸੰਨੀ 'ਚ। ਅਤੇ ਅੱਜ ਆਪਾਂ ਇਹਨਾਂ ਦੀ ਸਰ੍ਹੋਂ ਦੀ ਖਲ ਭਿਉਣੀ ਭੁੱਲ ਗਏ ਸੀ, ਅਤੇ ਆਪਾਂ ਤਾਂ ਕਰਕੇ ਫਿਰ ਇਹਨਾਂ ਨੂੰ ਵੜੇਵਿਆਂ ਦੀ ਖਲ ਅਤੇ ਫੀਡ ਦੀ ਇਹ ਸੰਨੀ ਪਾਤੀ ਸੀ, ਬਾਕੀ ਨਾਲ ਦਲੀਆ ਪਾਤਾ ਸੀ। ਅਤੇ ਨਹੀਂ ਆਪਾਂ ਸਰ੍ਹੋਂ ਦੀ ਖਲ ਨਾਲ ਸੰਨੀ ਕਰਦੇ ਹੁੰਦੇ ਹਾਂ। ਅਤੇ ਫਿਰ ਬਾਕੀ ਵੜੇਵਿਆਂ ਦੀ ਖਲ, ਫੀਡ ਅਤੇ ਦਲੀਆ ਆਪਾਂ ਬਾਅਦ 'ਚੋਂ ਪਾ ਦਿੰਦੇ ਆਂਗੇ। ਅਤੇ ਹੁਣ ਅੱਗੇ ਅੱਗੇ ਜੀ ਆਪਾਂ ਜਦੋਂ ਹਰਾ ਚਾਰਾ ਹੋ ਗਿਆ ਤਾਂ ਫਿਰ ਦੋਨੋਂ ਟਾਈਮ ਸਾਰੇ ਪਸ਼ੂਆਂ ਨੂੰ ਹਰਾ ਚਾਰਾ ਪਾ ਕੇ, ਅਤੇ ਫਿਰ ਜਿਹੜੇ ਦੁੱਧ ਵਾਲੇ ਪਸ਼ੂ ਹੋਣਗੇ, ਕਿਉਂ ਇੰਨੇ ਆਪਣੀ ਦੂਜੀ ਝੋਟੀ ਵੀ ਸੂ ਜੂਗੀ, ਅਤੇ ਫਿਰ ਆਪਾਂ ਤਿੰਨਾਂ ਨੂੰ ਦੁੱਧ ਵਾਲਿਆਂ ਨੂੰ ਦੋਨੋਂ ਟਾਈਮ ਵੜੇਵਿਆਂ ਦੀ ਖਲ, ਫੀਡ, ਦਲੀਆ ਅਤੇ ਵੜੇਵੇਂ ਚਾਰੋਂ ਚੀਜ਼ਾਂ ਚਾਲੂ ਕਰ ਦਾਂਗੇ। ਅਤੇ ਜਿਹੜੇ ਦੂਜੇ ਚਾਰ ਪਸ਼ੂ ਨੇ ਤਾਂ ਉਹਨਾਂ ਨੂੰ ਆਪਾਂ ਇੱਕ ਟਾਈਮ ਪਾ ਦਿਆ ਕਰਾਂਗੇ। ਅਤੇ ਫਿਰ ਆਪਾਂ ਸਾਰੇ ਪਸ਼ੂਆਂ ਦਾ ਦਾਣਾ ਜੀ ਆਪਾਂ ਚੁੱਲ੍ਹਾ ਕਰਕੇ ਫਿਰ ਦੇਗੇ 'ਚ ਰੱਖ ਦਿੰਦੇ ਆਂਗੇ ਚੁੱਲ੍ਹੇ 'ਤੇ, ਅਤੇ ਕਿਉਂਕਿ ਫਿਰ ਉਹ ਵਧੀਆ ਅੱਗ 'ਤੇ ਬਣ ਜਾਂਦਾ ਹੈਗਾ, ਆਪਾਂ ਲੱਕੜਾਂ ਲਾ ਦਿੰਦੇ ਹਾਂ ਵਿੱਚ। ਅਤੇ ਹੁਣ ਆਪਾਂ ਇੱਕੋ ਮੈਂਸ ਦਾ ਇਕੱਲਾ ਦਲੀਆ ਦਲੀਆ ਕਰ ਦਿਆਂਗੇ, ਤਾਂ ਕਰਕੇ ਆਪਾਂ ਬਸ ਹਾਰੇ 'ਚ ਰੱਖ ਦਿੰਦੇ ਆਂਗੇ, ਹਾਰੇ 'ਚ ਵਧੀਆ ਬਣ ਜਾਂਦਾ ਹੈਗਾ। ਕਿਉਂਕਿ ਜੇ ਆਪਾਂ ਪਤੀਲਾ ਚੁੱਲ੍ਹੇ 'ਤੇ ਰੱਖਦੇ ਹਾਂ ਜੀ ਤਾਂ ਫਿਰ ਆਪਾਂ ਨੂੰ ਲਵੇ ਬੈਠ ਕੇ ਬਣਾਉਣਾ ਪੈਂਦਾ ਹੈਗਾ, ਕਿਉਂਕਿ ਚੁੱਲ੍ਹੇ 'ਤੇ ਸੇਕ ਜ਼ਿਆਦਾ ਹੋ ਜਾਂਦਾ ਹੈਗਾ, ਤਾਂ ਕਰਕੇ ਫਿਰ ਦਲੀਆ ਥੱਲੇ ਮੱਚ ਜਾਂਦਾ ਹੈਗਾ ਅਤੇ ਫਿਰ ਉਸ ਨੂੰ ਮੈਂਸ ਨਹੀਂ ਖਾਂਦੀ, ਸਮੈਲ ਆਉਣ ਲੱਗ ਜਾਂਦੀ ਹੈਗੀ। ਤਾਂ ਕਰਕੇ ਹਾਰੇ 'ਚ ਥੋੜ੍ਹੀ ਥੋੜ੍ਹੀ ਅੱਗ 'ਤੇ ਵਧੀਆ ਬਣ ਜਾਂਦਾ ਹੈਗਾ ਅਤੇ ਫਿਰ ਆਪਾਂ ਉਸ ਤੋਂ ਬਾਅਦ ਠੰਡਾ ਕਰਕੇ ਪਾ ਦਿੰਦੇ ਆਂਗੇ। ਅਤੇ ਇਹ ਕਲਿੱਪ ਹੈ ਜੀ ਅੱਜ ਸਵੇਰ ਦੀ। ਅਤੇ ਇੱਥੇ ਆਪਾਂ ਸਵੇਰੇ ਪਹਿਲਾਂ ਕਰ ਦਿੰਦੇ ਆਂਗੇ ਅੰਦਰ ਸੰਨੀ, ਅਤੇ ਇੱਧਰ ਕਰ ਦਾਂਗੇ ਜੀ ਆਪਾਂ ਆਪਣੀ ਝੋਟੀਆਂ ਦੀ ਸੰਨੀ ਅਤੇ ਇੱਧਰ ਆਪਣੇ ਦੁੱਧ ਵਾਲੀਆਂ ਮੈਸਾਂ ਦੀ, ਕਿਉਂਕਿ ਆਪਾਂ ਜ਼ਿਆਦਾ ਤੂੜੀ ਨਹੀਂ ਪਾਉਂਦੇ, ਕਿਉਂਕਿ ਵੈਸੇ ਇੰਨੀ ਇੰਨੀ ਕੁ ਖਾਣਗੀਆਂ, ਜੇ ਆਪਾਂ ਜ਼ਿਆਦਾ ਤੂੜੀ ਪਾਉਂਦੇ ਆਂਗੇ ਤਾਂ ਫਿਰ ਨਹੀਂ ਖਾਂਦੀਆਂ। ਅਤੇ ਆਪਾਂ ਸਰ੍ਹੋਂ ਦੀ ਖਲ ਆਪਣੀ ਬਾਲਟੀ 'ਚ ਰੱਖ ਰੱਖੀ ਹੈ ਅਤੇ ਵੜੇਵਿਆਂ ਦੀ ਖਲ ਫੀਡ ਆਪਾਂ ਬੱਠਲ 'ਚ ਭਿਉਂ ਦਿੰਦੇ ਆਂਗੇ, ਅਤੇ ਬਾਕੀ ਦਲੀਆ ਆਪਣਾ ਪਤੀਲੇ 'ਚ ਹੈਗਾ। ਅਤੇ ਹੁਣ ਆਪਾਂ ਸੰਨੀ ਪਾਉਣ ਤੋਂ ਬਾਅਦ ਜੀ ਪਸ਼ੂਆਂ ਨੂੰ ਨਵਾ ਕੇ ਅੰਦਰ ਬੰਨ੍ਹ ਦਿੱਤਾ ਸੀਗਾ, ਕਿਉਂਕਿ ਆਪਾਂ ਹੁਣ ਅੰਦਰ ਆਪਣੇ ਤਿੰਨੇ ਪਸ਼ੂ ਬੰਨ੍ਹ ਦਿਆਂਗੇ, ਦੋਏ ਦੁੱਧ ਵਾਲੀਆਂ ਅਤੇ ਇੱਕ ਸੂਣ ਵਾਲੀ ਮੈਂਸ। ਅਤੇ ਬਾਕੀ ਜਿਹੜੇ ਆਪਣੇ ਦੂਜੇ ਚਾਰ ਪਸ਼ੂ ਨੇ ਜੀ, ਤਾਂ ਉਹਨਾਂ ਨੂੰ ਆਪਾਂ ਅੱਜ ਨਵਾ ਕੇ ਬਾਹਰ ਟਾਹਲੀ ਥੱਲੇ ਰੱਖ ਦਿੱਤਾ ਸੀਗਾ, ਕਿਉਂਕਿ ਅੱਜ ਬਾਹਰ ਵਧੀਆ ਹਵਾ ਚੱਲ ਰਹੀ ਸੀ ਅਤੇ ਜੇ ਗਰਮੀ ਹੁੰਦੀ ਹੈ ਫਿਰ ਆਪਾਂ ਅੰਦਰ ਬੰਨ੍ਹ ਦਿੰਦੇ ਆਂਗੇ।
ਤੇ ਇੱਥੇ ਨਮਾ ਕੇ ਪਾਣੀ ਪਿਆਉਣ ਤੋਂ ਬਾਅਦ ਤੇ ਜਿਹੜੀ ਆਪਾਂ ਇਹਨਾਂ ਨੂੰ ਸਰ੍ਹੋਂ ਦੀ ਖਲ ਤੇ ਫੀਡ ਨਾਲ ਅਲੱਗ ਤੋਂ ਸੰਨੀ ਪਾਉਂਦੇ ਆਗੇ, ਤਾਂ ਇਹ ਉਹ ਖਾ ਕੇ ਵੈਸੇ ਹੁਣ ਬੈਠਣ ਲੱਗ ਗਏ ਸੀ। ਤੇ ਜਿਹੜੀ ਥੋੜ੍ਹੀ ਬਹੁਤ ਸੰਨੀ ਇਹ ਛੱਡ ਦਿੰਦੇ ਨੇ, ਤਾਂ ਆਪਾਂ ਜਦੋਂ ਦੁਪਹਿਰੇ ਪਾਣੀ ਪਿਆਉਂਦੇ ਆਗੇ ਤਾਂ ਆਪਾਂ ਉਹਦੇ ਇਹਨਾਂ ਨੂੰ ਦਾਣਾ ਲਾ ਦਿੰਦੇ ਆਗੇ, ਤਾਂ ਫਿਰ ਇਹ ਬਸ ਆਥਣ ਤੱਕ ਬੈਠੇ ਰਹਿੰਦੇ ਨੇ ਇਹ ਖਾ ਕੇ। ਤੇ ਆਥਣੇ ਆਪਾਂ ਫੇਰ ਸੰਨੀ ਪਾ ਦਿੰਦੇ ਆਗੇ। ਨਵਾਉਣ ਤੋਂ ਬਾਅਦ ਆਪਾਂ ਫੇਰ ਸੰਨੀ ਪਾ ਦਿੰਦੇ ਆਗੇ, ਤਾਂ ਇਹ ਖਾ ਕੇ ਬਸ ਵਧੀਆ ਬੈਠ ਜਾਂਦੇ ਨੇਗੇ। ਤੇ ਬਾਕੀ ਹੁਣ ਆਪਾਂ ਆਪਣੀ ਸੂਈ ਹੋਈ ਝੋਟੀ ਨੂੰ ਅੱਗੇ ਜਿਹੜਾ ਵੀ ਕੁਛ ਸਟਾਰਟ ਕਰਾਂਗੇ ਤਾਂ ਉਹ ਆਪਾਂ ਹੋਰ ਵੀਡੀਓ 'ਚ ਜ਼ਰੂਰ ਦੱਸਾਂਗੇ। ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।